ਭੈਣੋ, ਇਤਿਹਾਸ ਜਿਹੜੇ ਉਹ ਪ੍ਰੇਰਨਾ ਸਰੋਤ ਹੁੰਦੇ ਆ। ਮੈਂ ਜਦੋਂ ਅੱਜ ਦੀਆਂ ਮਾਵਾਂ ਦੀਆਂ ਗੋਦੀਆਂ ਵਿੱਚ 3-3 ਸਾਲਾਂ ਦੇ ਬੱਚੇ ਸਿਰ ਮੁੰਨੇ ਵੇਹਨਾ ਨਾ, ਤੇ ਮੈਨੂੰ ਬੜਾ ਹਰਖ ਆਉਂਦਾ ਵੀ 3 ਸਾਲ ਦਾ ਬੱਚਾ ਕੋਈ ਵੀ ਆਪਣੀ ਮਾਂ ਨੂੰ ਇਹ ਨਹੀਂ ਆਂਹਦਾ ਵੀ ਮੈਨੂੰ ਨਾਈ ਦੇ ਕੋਲ ਲੈ ਕੇ ਚੱਲ। ਇਹ ਪਾਪ ਅਸੀਂ ਆਪ ਕਰਦੇ ਹਾਂ। ਤੇ ਭਾਈ ਗੁਰਦਾਸ ਜੀ ਕਹਿੰਦੇ, ਜੇ ਮਾਂ ਪੁੱਤੇ ਵਿਸਦੇ,
ਤਿਸ ਤੇ ਕੌਣ ਪਿਆਰਾ?
ਜੇ ਮਾਂ ਹੀ ਪੁੱਤ ਨੂੰ ਜ਼ਹਿਰ ਦੇਵੇ ਤੇ ਬਚਾਏਗਾ ਕੌਣ? ਉਹ ਜੇ ਵਾੜ ਹੀ ਖੇਤ ਨੂੰ ਖਾਣ ਲੱਗ ਗਈ ਤੇ ਫਸਲ ਦਾ ਰਾਖਾ ਕੌਣ ਬਣੇਗਾ? ਇਹਨਾਂ ਤੇ ਸਿੱਖੀ ਦੀ ਲੋਰੀ ਦੇ ਕੇ ਆਪਣੇ ਬੱਚਿਆਂ ਨੂੰ ਭਾਈ ਤਾਰੂ ਸਿੰਘ ਦੇ ਭਰਾ ਬਣਾਉਣਾ ਸੀ। ਇਹ ਤੇ ਸੁੱਖ ਨਾਲ ਆਪ ਇੱਧਰ ਤੁਰ ਪਈਆਂ। ਸਾਨੂੰ ਇਹ ਗੱਲਾਂ ਦੁੱਖ ਨਾਲ ਕਹਿਣੀਆਂ ਪੈਂਦੀਆਂ। ਪੰਜਾਬ ਦੀ ਧਰਤੀ ਤੇ ਜਾਓ, 10-10 ਬਿਊਟੀ ਪਾਰਲਰ ਇੱਕ ਇੱਕ ਪਿੰਡ 'ਚ ਖੁੱਲ੍ਹ ਗਏ ਆ। ਕਿੱਧਰ ਜਾਏਗੀ ਸਿੱਖੀ? ਆ ਤੁਸੀਂ ਫਿਲੌਰ ਤੋਂ ਠਾਹ ਨੂੰ ਉਤਰੇ ਹੋ, ਤੁਹਾਨੂੰ ਕੰਨਾਂ 'ਚ ਮੁਰਕੀਆਂ ਵਾਲੇ ਬੜੇ ਮਿਲਣਗੇ, ਤਮਾਕੂ ਨਾਲ ਦੰਦ ਖਾਧੇ ਬਹੁਤ ਮਿਲ ਜਾਣਗੇ, ਸਿਰਾਂ ਤੇ ਟੋਪੀਆਂ ਵਾਲੇ ਬਹੁਤ ਮਿਲਣਗੇ, ਪਰ ਜਿਹੜੀ ਪੱਗ ਉਹ ਵਿਰਲੇ ਦੇ ਸਿਰ ਤੇ ਰਹਿ ਗਈ ਆ। ਗੁਰੂ ਕਿਰਪਾ ਕਰੇ। ਧੰਨ ਭਾਈ ਤਾਰੂ ਸਿੰਘ ਦੀ ਮਾਂ ਕਹਿੰਦੀ, ਬੇਟਾ, ਆਪਣੀ ਜਾਨ ਦੀ ਬਾਜੀ ਲਾ ਦੀਂ, ਪਰ ਗੁਰੂ ਗੋਬਿੰਦ ਸਿੰਘ ਦੀ ਸਿੱਖੀ ਨੂੰ ਕਿਤੇ ਦਾਗ ਨਾ ਲਾ ਦੀਂ। ਮੈਨੂੰ ਇਹ ਨਾ ਸੁਣਨਾ ਪਏ ਵੀ ਤੇਰਾ ਪੁੱਤਰ ਸਿੱਖੀ ਨੂੰ ਵੱਟਾ ਲਾ ਗਿਆ। ਭਾਈ ਤਾਰੂ ਸਿੰਘ ਆਪਣੀ ਮਾਂ ਨੂੰ ਕਹਿ ਰਿਹਾ, ਮਾਤਾ, ਮੈਂ ਤੇਰੇ ਚੁੰਘੇ ਹੋਏ ਸ਼ੀਰ ਨੂੰ ਕਦੇ ਦਾਗ ਨਹੀਂ ਲਾਊਂਗਾ, ਸਿੱਖੀ ਦੇ ਵਿੱਚ ਪੂਰੇ ਦੇ ਪੂਰੇ ਨੰਬਰ ਲੈ ਕੇ ਪਾਸ ਹੋਊਂਗਾ। ਮਾਤਾ ਦੇ ਚਰਨਾਂ ਨੂੰ ਹੱਥ ਲਾ ਕੇ ਤੁਰਿਆ ਭਾਈ ਤਾਰੂ ਸਿੰਘ, ਲੈ ਤੁਰਿਆ। ਪਿੰਡ ਪੜ੍ਹਾਣੇ ਵਿੱਚ ਰਾਤ ਕੱਟੀ। ਜਦੋਂ ਪਿੰਡ ਪੜ੍ਹਾਣਿਆਂ ਵਾਲਿਆਂ ਨੂੰ ਪਤਾ ਲੱਗਾ ਵੀ ਧਰਮੀ ਭਾਈ ਤਾਰੂ ਸਿੰਘ ਨੂੰ ਸਰਕਾਰ ਨੇ ਹੱਥਕੜੀਆਂ ਲਾ ਕੇ ਲਾਹੌਰ ਨੂੰ ਲੈ ਚੱਲੀ ਹੈ, ਸਾਰੇ ਸਿੱਖ ਜਿਹੜੇ ਭਾਈ ਤਾਰੂ ਸਿੰਘ ਦੇ ਦਰਸ਼ਨ ਕਰਨ ਵਾਸਤੇ ਆਏ ਆ ਤੇ ਪੈਸੇ ਦੇ ਕੇ ਉਹਨਾਂ ਐਦੀਆਂ ਨੂੰ ਭਾਈ ਤਾਰੂ ਸਿੰਘ ਦੇ ਦਰਸ਼ਨ ਕਰ ਰਹੇ ਆ। ਜਿਹੜੇ ਪੈਸੇ ਨਹੀਂ ਦਿੰਦੇ, ਉਹਨਾਂ ਨੂੰ ਸੋਟੀਆਂ ਮਾਰ ਕੇ ਪੁਲਿਸ ਵਾਲੇ ਪਿਛਾਂਹ ਭੇਜ ਰਹੇ, ਪਰ ਪੈਸੇ ਦੇ ਦੇ ਕੇ ਭਾਈ ਤਾਰੂ ਸਿੰਘ ਦੇ ਦਰਸ਼ਨ ਕਰਨ ਵਾਸਤੇ ਅੱਗੇ ਆ ਰਹੇ ਆ। ਭਾਈ ਤਾਰੂ ਸਿੰਘ ਨੂੰ ਬੇਨਤੀ ਕੀਤੀ, ਭਾਈ ਸਾਹਿਬ ਜੀ, ਕਹੋ ਤੇ ਇਹਨਾਂ ਠੀਕਰਿਆਂ ਤੋਂ ਤੁਹਾਡੀ ਜਾਨ ਬਚਾ ਲੈਂਦੇ ਹਾਂ। ਜੇ ਸਰਕਾਰ ਪੈਸਾ ਮੰਗੇ, ਜਿੰਨਾ ਆਖੋ ਦੇ ਦਿੰਦੇ ਹਾਂ, ਪਰ ਤੁਹਾਡੀ ਜਾਨ ਬਚਣੀ ਚਾਹੀਦੀ ਹੈ। ਭਾਈ ਤਾਰੂ ਸਿੰਘ ਨੇ ਆਖਿਆ, ਸਿੰਘੋ, ਤੁਹਾਡਾ ਧੰਨਵਾਦ, ਪਰ ਜਿਹੜੀ ਜੰਮਣ ਮਰਨ ਦੀ ਖੇਡ ਹੈ, ਉਸ ਪਰਮੇਸ਼ਰ ਦੇ ਹੱਥ ਵਿੱਚ ਹੈ। ਮੇਰੀ ਜਾਨ ਬਚਾਉਣ ਵਾਸਤੇ, ਪੈਸੇ ਬਚਾਉਣ ਵਾਸਤੇ, ਪੈਸੇ ਦੇ ਕੇ ਕਿੰਨਾ ਕੁ ਚਿਰ ਇਹ ਜਾਨ ਬਚਾਵਾਂਗੇ?
ਮੇਰੇ ਵਾਸਤੇ 1 ਰੁਪਈਆ ਨਹੀਂ ਮੋਮਨ ਖਾਂ ਦੀ ਝੋਲੀ 'ਚ ਪਾਉਣਾ। ਆਖਰ ਲਾਹੌਰ ਦਰਬਾਰ ਵਿੱਚ ਪੇਸ਼ ਕੀਤਾ। ਸਿੰਘ ਨੇ ਵੜਦਿਆਂ ਸਾਰ ਕਚਹਿਰੀ 'ਚ ਗੱਜ ਕੇ ਫਤਿਹ ਬੁਲਾਈ। ਜ਼ਕਰੀਆ ਖਾਨ ਸੜਬੜ ਕੇ ਕੋਲੇ ਹੋ ਗਿਆ। ਦੀਵਾਨ ਨੇ ਲਾਗੋਂ ਆਖਿਆ, ਤਾਰੂ ਸਿੰਘਾ, ਨਾ ਤੇ ਤੁਹਾਡਾ ਕੋਈ ਅੰਮ੍ਰਿਤਸਰ ਆ ਤੇ ਨਾ ਇਹ ਅਨੰਦਪੁਰ ਆ, ਇੱਥੇ ਕੇਵਲ ਫਤਿਹ ਹੀ ਪ੍ਰਵਾਨ, ਇੱਥੇ ਕੇਵਲ ਪ੍ਰਵਾਨ।
ਪਹਿਲੇ ਗੱਲ ਸਾਂਝ ਕਰ ਰਿਹਾ ਸੀ ਕਿ ਗੁਰੂ ਸਾਹਿਬ ਨੇ ਬਖਸ਼ਿਸ਼ ਕੀਤੀ ਸਾਡੇ ਜੀਵਨ ਦੇ 300 ਸਾਲਾਂ ਭਾਈ।
ਇਹ ਖਾਨ ਬਹਾਦਰ ਜ਼ਕਰੀਆ ਖਾਨ ਦਾ ਦਰਬਾਰ ਆ। ਜਿਹੜਾ ਪੰਜਾਬ ਦਾ ਸੂਬੇਦਾਰ ਆ, ਉਹਨੇ ਆਖਿਆ, ਸਾਨੂੰ ਵਿਰਸੇ 'ਚ ਫਤਿਹ ਮਿਲੀ ਆ ਤੇ ਅਸੀਂ ਮਰਦੇ ਦਮ ਤੱਕ ਇਹ ਫਤਿਹ ਬੁਲਾਉਂਦੇ ਰਹਾਂਗੇ। ਉਹਨੇ ਆਖਿਆ, ਖਬਰਾਂ ਤੇ ਤੇਰੀਆਂ ਮੈਂ ਅੱਗੇ ਵੀ ਸੁਣਦਾ ਸਾਂ, ਤੇਰੇ ਅੱਖਰ ਅੱਖਰ ਦਾ ਮੈਨੂੰ ਪਤਾ ਤੂੰ ਕੀ ਕਰਦਾ, ਤੂੰ ਬਾਗੀਆਂ ਨੂੰ ਪਨਾਹ ਦਿੰਨਾ, ਤੇਰੇ ਕੋਲ ਆ ਕੇ ਅੰਮ੍ਰਿਤ ਛਕਦੇ ਨੌਜਵਾਨ, ਉਹਨਾਂ ਨੂੰ ਸਿੱਖੀ ਵਿੱਚ ਤੂੰ ਪਰਪੱਕ ਕਰ ਰਿਹਾ। ਜੇ ਆਪਣੀ ਜਾਨ ਬਚਾਉਣੀ ਚਾਹਨਾ ਤੇ ਮੁਸਲਮਾਨ ਧਰਮ ਕਬੂਲ ਕਰ ਲੈ, ਤੇਰੀ ਜਾਨ ਬਚ ਜਾਏਗੀ। ਭਾਈ ਤਾਰੂ ਸਿੰਘ ਨੇ ਗੁਰੂ ਕੇ ਸਿੱਖੋ ਮੂੰਹ ਤੋੜਵਾਂ ਜਵਾਬ ਦਿੱਤਾ। ਭਾਈ ਤਾਰੂ ਸਿੰਘ ਨੂੰ ਕਿੰਨੇ ਤਸੀਹੇ ਦਿੱਤੇ ਗਏ, ਭੁੱਖਿਆਂ ਰੱਖ ਰੱਖ ਕੇ ਭਾਈ ਤਾਰੂ ਸਿੰਘ ਨੂੰ ਤਸੀਹੇ ਦਿੱਤੇ ਗਏ। ਭਾਈ ਤਾਰੂ ਸਿੰਘ ਨੂੰ ਜਿਉਂ-ਜਿਉਂ ਤਸੀਹੇ ਦਿੰਦੇ ਆ, ਤਿਉਂ-ਤਿਉਂ ਉਹਦੇ ਮੁਖ ਤੇ ਲਾਲੀ ਆਉਂਦੀ ਹੈ। ਜਿਮ ਜਿਮ ਸਿੱਖ ਕੋ ਤੁਰਕ ਸਤਾਵੇ, ਤਿਮ ਤਿਮ ਸਿੱਖ ਮੁਖ ਲਾਲੀ ਆਵੇ। ਉਹ ਸਿੱਖ ਦੇ ਮੁਖ ਦੇ ਉੱਤੇ ਲਾਲੀ ਆਉਂਦੀ ਹੈ। ਆਖਰ ਭਾਈ ਤਾਰੂ ਸਿੰਘ ਜਦੋਂ ਨਾ ਮੰਨਿਆ, ਉਸੇ ਵੇਲੇ ਕਾਜੀ ਨੇ ਫਤਵਾ ਸੁਣਾਇਆ ਵੀ ਜੇ ਈਨ ਨਹੀਂ ਮੰਨਦਾ ਤੇ ਇਹਨੂੰ ਚਰਖੜੀ ਉੱਤੇ ਚਾੜ੍ਹ ਦਿੱਤਾ ਜਾਏ। ਚਰਖੜੀ ਉੱਤੇ ਭਾਈ ਤਾਰੂ ਸਿੰਘ ਨੂੰ ਚਾੜ੍ਹਿਆ ਗਿਆ। ਬਹੁਤਿਆਂ ਨੂੰ ਨਹੀਂ ਪਤਾ ਵੀ ਇਹ ਚਰਖੜੀ ਕੀ ਹੁੰਦੀ ਆ, ਜਿਹਨੂੰ ਇੰਗਲਿਸ਼ ਵਿੱਚ ਟਰਨਿੰਗ ਵੀਲ ਕਹਿੰਦੇ ਆ। ਇੱਕ ਵੱਡੇ ਆਕਾਰ ਦਾ ਚੱਕਰ ਹੁੰਦਾ, ਜਿਹਦੇ ਉੱਤੇ ਆਰੀ ਵਰਗੇ ਦੰਦੇ ਫਿੱਟ ਕੀਤੇ ਹੁੰਦੇ ਆ। ਦੂਜਾ ਚੱਕਰ ਸਾਫ਼ ਹੁੰਦਾ, ਜਿਹਦੇ ਉੱਤੇ ਬੰਦੇ ਨੂੰ ਮੂਧਾ ਬੰਨ੍ਹ ਲਿਆ ਜਾਂਦਾ, ਉਹਦੇ ਹੱਥ ਪੈਰ ਬੰਨ੍ਹੇ ਜਾਂਦੇ ਆ ਤੇ ਉਹਨੂੰ ਲਾਗੇ ਕਰਕੇ ਜਦੋਂ ਉਹ ਚੱਕਰ ਘੁਮਾਇਆ ਜਾਂਦਾ, ਫਿਰ ਉਹ ਜਿਸ ਤਰ੍ਹਾਂ ਲੱਕੜ ਨੂੰ ਆਰੀ ਚੀਰਦੀ ਆ, ਇਸ ਤਰ੍ਹਾਂ ਫਿਰ ਉਹ ਸਰੀਰ ਦੇ ਵਿੱਚ ਖੁੱਭਦਾ। ਭਾਈ ਤਾਰੂ ਸਿੰਘ ਨੂੰ ਜਦੋਂ ਚਰਖੜੀ ਤੇ ਚੜ੍ਹਾਇਆ ਗਿਆ, ਚਰਖੜੀ ਨੂੰ ਗੇੜਾ ਦਿੱਤਾ ਗਿਆ, ਸੁਰੂ ਕੇ ਸਿੱਖੋ, ਉਹ ਮੱਖਣਾਂ ਤੇ ਦੁੱਧਾਂ ਦੇ ਨਾਲ ਪਾਲੀ ਹੋਈ ਦੇਹੀ ਜਿਹੜੀ ਆ, ਉਹਦੇ ਵਿੱਚੋਂ ਖੂਨ ਦੇ ਫੁਹਾਰੇ ਛੁੱਟਣ ਲੱਗੇ। ਗੁਰੂ ਕਾ ਸਿੱਖ ਆਖਰ ਇੰਨੇ ਤਸੀਹੇ ਦਿੱਤੇ, ਚਰਖੜੀ ਤੋਂ ਲਾਹਿਆ, ਖੂਨ ਬਹੁਤ ਸਿਮ ਚੁੱਕਾ ਸੀ ਭਾਈ ਤਾਰੂ ਸਿੰਘ ਦਾ, ਬੇਹੋਸ਼ ਹੋ ਗਿਆ। ਕੁਝ ਸਮਾਂ ਬਾਅਦ ਜਦੋਂ ਹੋਸ਼ ਆਈ, ਉਹਨੇ ਉਸ ਅਕਾਲ ਪੁਰਖ ਵਾਹਿਗੁਰੂ ਦਾ ਧੰਨਵਾਦ ਕੀਤਾ, ਹੇ ਕਲਗੀਧਰ ਪਾਤਸ਼ਾਹ ਮਹਾਰਾਜ, ਇਹ ਚਰਖੜੀ ਧੰਨ ਆ ਜਿਹੜੀ ਮੇਰੀ ਸਿਦਕ ਨੂੰ ਪਰਖ ਰਹੀ ਆ। ਉਸੇ ਵੇਲੇ ਜ਼ਕਰੀਏ ਨੇ ਆਖਿਆ, ਕੋਈ ਸਵਾਦ ਆਇਆ? ਉਹਨੇ ਆਖਿਆ, ਏਦਾਂ ਨਹੀਂ, ਲਾਗੇ ਹੋ ਕੇ ਵੇਖ, ਇੱਕ ਹੂਟਾ ਲੈ ਕੇ ਵੇਖ, ਤੈਨੂੰ ਪਤਾ ਲੱਗੇ। ਉਹਨੇ ਆਖਿਆ, ਜਿਹੜੇ ਕੇਸਾਂ ਦਾ ਤੂੰ ਮਾਣ ਕਰਦਾ, ਉਸ ਵੇਲੇ ਫਿਰ ਸਿੰਘ ਨੇ ਜੈਕਾਰਾ ਲਾਇਆ। ਤਬ ਨਵਾਬ ਬਹੁ ਗੁੱਸਾ ਖਾਇਆ, ਮੁਖ ਤੇ ਖੋਟਾ ਬਚਨ ਸੁਣਾਇਆ। ਜੂਤਨ ਸਾਥ ਕਰੋ ਬਾਲ ਦੂਰ, ਨਾਈਨ ਕਹੋ ਸਿਰ ਮੁੰਨੋ ਜ਼ਰੂਰ। ਆਂਦਾ, ਓ ਤਾਰੂ ਸਿੰਘਾ, ਜਿਹੜੇ ਕੇਸਾਂ ਦਾ ਤੂੰ ਮਾਣ ਕਰਦਾ, ਤੇਰੇ ਕੇਸ ਮੈਂ ਜੁੱਤੀਆਂ ਮਾਰ ਕੇ ਝਾੜ ਦੂੰਗਾ। ਭਾਈ ਤਾਰੂ ਸਿੰਘ ਨੇ ਆਖਿਆ, ਓ ਜ਼ਕਰੀਆ, ਤੂੰ ਮੈਨੂੰ ਜੁੱਤੀਆਂ ਕੀ ਮਾਰਨੀਆਂ? ਜੇ ਉਸ ਕਲਗੀਧਰ ਪਾਤਸ਼ਾਹ ਦੀ ਮਿਹਰ ਹੋਈ ਤੇ ਮੈਂ ਤੈਨੂੰ ਆਪਣੀ ਜੁੱਤੀ ਦੇ ਅੱਗੇ ਲਾ ਕੇ ਖੜਨਾ ਈ। ਤੇ ਉੱਥੇ ਹਿਸਾਬ ਕਿਤਾਬ ਅਕਾਲ ਪੁਰਖ ਦੀ ਦਰਗਾਹ ਵਿੱਚ ਹੋਣਾ। ਜਦੋਂ ਭਾਈ ਤਾਰੂ ਸਿੰਘ ਦੇ ਕੇਸ ਕੈਂਚੀ ਕੱਟਣ ਲੱਗੀ ਨਾ, ਨਾਈ ਨੂੰ ਪਹਿਲਾਂ ਬੁਲਾਇਆ ਗਿਆ। ਗੁਰੂ ਕੇ ਸਿੱਖੋ, ਜਦੋਂ ਨਾਈ ਕੇਸ ਕੱਟਣ ਲੱਗਦਾ, ਭਾਈ ਤਾਰੂ ਸਿੰਘ ਨੇ ਇੱਕ ਮਨ ਇੱਕ ਚਿੱਤ ਹੋ ਕੇ ਕਲਗੀਧਰ ਪਾਤਸ਼ਾਹ ਦੇ ਚਰਨਾਂ 'ਚ ਅਰਦਾਸ ਕੀਤੀ, ਮਹਾਰਾਜ, ਸਰੀਰ ਉੱਤੇ ਮੈਂ ਕਸ਼ਟ ਝੱਲ ਲਿਆ, ਇਹ ਕੇਸ ਹੁਣ ਤੇਰੀ ਮੋਹਰ ਆ, ਇਹਦੀ ਰੱਖਿਆ ਤੂੰ ਆਪ ਕਰਨੀ ਆ। ਗੁਰੂ ਕੇ ਸਿੱਖ ਦੀ ਉਸ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ 'ਚ ਅਰਦਾਸ ਪੁੱਜੀ। ਜਦੋਂ ਨਾਈ ਕੈਂਚੀ ਲੈ ਕੇ ਆਇਆ ਤੇ ਉਹ ਨਾਈ ਦੇ ਹੱਥ ਨਹੀਂ ਕੰਮ ਕਰ ਰਹੇ। ਕੇਸ ਉਹਨੂੰ ਐਂ ਲੱਗਾ ਜਿਸ ਤਰ੍ਹਾਂ ਇਸਪਾਤ ਦੀਆਂ ਤਾਰਾਂ ਬਣ ਗਈਆਂ। ਭਾਈ ਤਾਰੂ ਸਿੰਘ ਦੇ ਕੇਸ ਕੈਂਚੀ ਨੇ ਕਿਉਂ ਨਹੀਂ ਸੀ ਕੱਟੇ? ਗੁਰੂ ਕੇ ਸਿੱਖੋ, ਭਾਈ ਤਾਰੂ ਸਿੰਘ ਦੇ ਕੇਸਾਂ ਦੇ ਕਿਸੇ ਨੇ ਦਰਸ਼ਨ ਨਹੀਂ ਸੀ ਕੀਤੇ। ਤੇ ਕੇਸਾਂ ਵਿੱਚ ਸਿੰਘੋ ਬਹੁਤ ਵੱਡਾ ਬਲ ਹੁੰਦਾ। ਜਿਸ ਤਰ੍ਹਾਂ ਬਲਬ ਨੂੰ ਜਗਾਉਣ ਵਾਸਤੇ ਤਾਰ ਦੀ ਜ਼ਰੂਰਤ ਹੁੰਦੀ ਹੈ ਨਾ, ਪਰਮੇਸ਼ਰ ਨੂੰ ਮਿਲਣ ਵਾਸਤੇ ਕੇਸ ਜਿਹੜੇ ਇਹ ਤਾਰਾਂ ਦਾ ਕੰਮ ਕਰਦੇ ਉਹ ਪਰਮੇਸ਼ਰ ਨੂੰ ਮਿਲਾਉਣ ਵਾਸਤੇ। ਕੇਸ ਗੁਰੂ ਕੀ ਮੋਹਰ ਹੈ। ਨੌਜਵਾਨੋ, ਜਿਹੜੇ ਕੇਸੀ ਸਣ ਕੇਸੀ ਇਸ਼ਨਾਨ ਕਰਕੇ ਤੇ ਮੁੜ ਕੇ ਮੋਟਰਸਾਈਕਲ ਤੇ ਚੜ੍ਹਦੇ ਬਾਜ਼ਾਰ ਚਲੇ ਜਾਂਦੇ, ਮੈਂ ਉਹਨਾਂ ਨੂੰ ਬੇਨਤੀ ਕਰੂੰਗਾ, ਇਹ ਨਾ ਕਰਿਆ ਕਰੋ। ਸਿੰਘ ਜਿਹੜਾ ਕੇਸ ਸੁਕਾਉਣ ਨੂੰ ਸੁਕਾਉਣ ਨਹੀਂ ਆਂਦਾ, ਕੇਸ ਮੈਂ ਹਰੇ ਕਰ ਰਿਹਾ, ਗੁਰਮਤਿ ਦਾ ਬੋਲਾ ਹੈ। ਇੱਕ ਵਾਰ ਗੱਲ ਚੇਤੇ ਆ ਗਈ, ਕਲਗੀਧਰ ਪਾਤਸ਼ਾਹ ਮਹਾਰਾਜ ਸਣ ਕੇਸੀ ਇਸ਼ਨਾਨ ਕਰਕੇ ਤੇ ਫੁੱਲਾਂ ਦੀ ਫੁਲਵਾੜੀ 'ਚ ਆਪਣੇ ਕੇਸ ਹਰੇ ਕਰ ਰਹੇ ਸਨ। ਭਾਈ ਨੰਦ ਲਾਲ ਨੇ ਆ ਕੇ ਮਹਾਰਾਜ ਨੂੰ ਨਮਸਕਾਰ ਕੀਤੀ। ਮਹਾਰਾਜ ਨੇ ਆਪਣਾ ਚਿਹਰਾ ਦੂਜੇ ਪਾਸੇ ਕਰ ਲਿਆ। ਨੰਦ ਲਾਲ ਨੇ ਫਿਰ ਮਹਾਰਾਜ ਦੇ ਸਨਮੁਖ ਇੱਕ ਨਮਸਕਾਰ ਕੀਤੀ। ਸਤਿਗੁਰੂ ਨੇ ਆਪਣਾ ਚਿਹਰਾ ਤੀਜੇ ਪਾਸੇ ਕਰ ਲਿਆ। ਜਿੱਧਰ ਮਹਾਰਾਜ ਦਾ ਚਿਹਰਾ ਸੀ, ਉਹ ਪਹਾੜ ਵਾਲੀ ਬਾਹੀ ਸੀ। ਜਿੱਧਰ ਭਾਈ ਨੰਦ ਲਾਲ ਜੀ ਖਲੋਤੇ ਸੀ, ਉਹ ਦੱਖਣ ਵਾਲੀ ਬਾਹੀ ਸੀ। ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਣੇ ਪਵਿੱਤਰ ਕੇਸਾਂ 'ਚ ਹੱਥ ਪਾ ਕੇ ਕੇਸ ਤਾਂ ਹਵਾ ਦੇ ਵਿੱਚ ਲਹਿਰਾਏ ਨਾ, ਤੇ ਭਾਈ ਨੰਦ ਲਾਲ ਨੇ ਜ਼ੋਰ ਨਾਲ ਜ਼ਮੀਨ ਤੇ ਲੱਤ ਮਾਰੀ। ਜਦੋਂ ਲੱਤ ਮਾਰੀ ਤੇ ਗੁਰੂ ਗੋਬਿੰਦ ਸਿੰਘ ਨੇ ਆਪਣਾ ਚਿਹਰਾ ਭਾਈ ਨੰਦ ਲਾਲ ਵੱਲੇ ਕਰ ਲਿਆ। ਓ ਭਾਈ ਨੰਦ ਲਾਲਾ, ਓ ਤੂੰ ਏਡੇ ਜ਼ੋਰ ਨਾਲ ਜ਼ਮੀਨ ਤੇ ਲੱਤ ਕਿਉਂ ਮਾਰੀ ਊ?
ਆਂਹਦਾ, ਮਹਾਰਾਜ, ਪਹਿਲਾਂ ਤੁਸੀਂ ਦੱਸੋ ਭਈ ਤੁਸੀਂ ਮੇਰੇ ਤੋਂ ਆਪਣਾ ਮੁਖੜਾ ਕਿਉਂ ਮੋੜਿਆ ਸੀ?
ਵਾਹਿਗੁਰੂ ਜੀ।
ਸਤਿਗੁਰੂ ਕਹਿਣ ਲੱਗੇ, ਅਸੀਂ ਤੇ ਤੇਰਾ ਪਿਆਰ ਵੇਖਣ ਡਏ ਸਾਂ। ਮਹਾਰਾਜ, ਪਿਆਰ ਵੇਖਣ ਡਏ ਸੀ ਕਿ ਮਾਰ ਹੀ ਦੇਣ ਲੱਗੇ ਸੀ? ਜੇ ਕਿਤੇ 2 ਮਿੰਟ ਚਿਹਰਾ ਨੰਦ ਲਾਲ ਵੱਲੇ ਨਾ ਕਰਦੇ ਤੇ ਨੰਦ ਲਾਲ ਨੇ ਤੇ ਇੱਥੇ ਡਿੱਗ ਕੇ ਮਰ ਜਾਣਾ ਸੀ। ਓ ਭਾਈ ਨੰਦ ਲਾਲਾ, ਤੂੰ ਏਡੇ ਜ਼ੋਰ ਨਾਲ ਜ਼ਮੀਨ ਤੇ ਲੱਤ ਕਿਉਂ ਮਾਰੀ? ਆਂਹਦਾ, ਮਹਾਰਾਜ ਜੀ, ਜਦੋਂ ਤੁਸੀਂ ਆਪਣੇ ਪਵਿੱਤਰ ਕੇਸਾਂ ਵਿੱਚ ਹੱਥ ਪਾ ਕੇ ਕੇਸ ਤਾਂਹ ਹਵਾ ਦੇ ਵਿੱਚ ਲਹਿਰਾਏ ਸੀ ਨਾ, ਤੇ ਮੇਰੇ ਮਨ ਵਿੱਚ ਇਹ ਖਿਆਲ ਆਇਆ, ਓ ਨੰਦ ਲਾਲਾ, ਜੇ ਤੈਨੂੰ ਕੋਈ ਦੁਨੀਆ ਦਾ ਬਾਦਸ਼ਾਹ ਇਹ ਗੱਲ ਕਹੇ ਕਿ ਮੈਨੂੰ ਗੁਰੂ ਗੋਬਿੰਦ ਸਿੰਘ ਦਾ ਇੱਕ ਕੇਸ ਲੈ ਦੇ, ਇਹਦੇ ਬਦਲੇ ਤੈਨੂੰ ਮੈਂ ਰਾਜ, ਤੈਨੂੰ ਮੈਂ ਆਪਣਾ ਤਖਤ ਛੱਡ ਦਿੰਨਾ। ਤੇ ਆਂਹਦਾ, ਮੈਂ ਉਹਦੇ ਤਖਤ ਨੂੰ ਲੱਤ ਮਾਰ ਕੇ ਆਖਿਆ ਸੀ, ਓ ਮੈਂ ਤੇਰੇ ਇਹੋ ਜਿਹੇ ਰਾਜ ਨੂੰ ਅੱਗ ਲਾ ਕੇ ਨਹੀਂ ਫੂਕਦਾ, ਇੰਨਾ ਕੇਸ ਮੇਰੇ ਹਜ਼ੂਰ ਦਾ ਸਸਤਾ। ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਨੇ ਘੁੱਟ ਕੇ ਗਲਵੱਕੜੀ ਚ ਭਾਈ ਨੰਦ ਲਾਲ ਨੂੰ ਲੈ ਲਿਆ। ਭਾਈ ਨੰਦ ਲਾਲ ਇੱਕ ਹਿੰਦੂ ਧਰਮ ਦਾ ਬੰਦਾ ਸੀ। ਉਹ ਸਾਡਾ ਤੇ ਜਨਮ ਹੀ ਗੁਰੂ ਨਾਨਕ ਦੀ ਸਿੱਖੀ ਦੇ ਘਰ ਵਿੱਚ ਹੋਇਆ। ਅਸੀਂ ਕਿੱਧਰ ਨੂੰ ਤੁਰ ਪਏ ਆਂ? ਗੁਰੂ ਕਿਰਪਾ ਕਰੇ। ਅੱਜ ਦੇ ਇਤਿਹਾਸ ਤੋਂ ਇਹ ਪ੍ਰੇਰਨਾ ਲੈ ਕੇ ਜਾਇਓ ਕਿ ਕਦੇ ਵੀ ਗੁਰੂ ਗੋਬਿੰਦ ਸਿੰਘ ਦੀ ਸਿੱਖੀ ਦਾਗਦਾਰ ਨਹੀਂ ਕਰਨੀ।